ਫਿਰ ਤੂੰ ਜਿਹੜਾ ਮੈਂ ਕਹਿ ਉਹ ਕਿਹਨੂੰ ਕਹਿੰਦੀ ਹੈ? ਜੇ ਮੈਂ ਹੈ ਤਾਂ ਹੀ ਮੇਰਾ ਹੈ। ਤੇਰੇ ਸਰੀਰ 'ਚ ਤੂੰ ਪਹਿਲਾਂ ਮੈਂ ਲੱਭ ਕੀ ਹੈ? ਤੇਰੇ ਕੋਲ ਮੈਂ ਮੇਰਾ ਕਹਿਣ ਵਾਲਾ ਲੱਭ ਕੌਣ? ਉਹੀ ਜਦ ਉਹਦਾ ਮੈਂ ਮੇਰੇ ਵਾਲੇ ਦਾ ਵਜੂਦ ਨਹੀਂ, ਜਦ ਮੈਂ ਦਾ ਵਜੂਦ ਨਹੀਂ ਲੱਭਣਾ ਤੇ ਮੇਰਾ ਕਿੱਥੋਂ ਹੋ ਗਿਆ? ਪਹਿਲਾਂ ਜਿਹੜਾ ਮੇਰਾ ਬੋਲਣ ਵਾਲਾ ਤੇਰੇ ਅੰਦਰ, ਉਹ ਲੱਭ ਕੌਣ? ਜੇ ਮੈਂ ਦੀ ਖੋਜ ਕਰ ਲਈਏ ਆਪਾਂ ਤਾਂ ਮੈਂ ਦਾ ਕੋਈ ਵਜੂਦ ਨਹੀਂ। ਜਦ ਮੈਂ ਦਾ ਵਜੂਦ ਨਹੀਂ ਹੈ ਤੇ ਫਿਰ ਮੇਰਾ ਕਿੱਥੋਂ ਹੋ ਗਿਆ? ਜਿਹਨੇ ਮੈਂ ਦੀ ਖੋਜ ਕੀਤੀ ਉਹ ਕੀ ਕਹਿੰਦਾ? ਮੈਂ ਨਹੀਂ ਕੁਛ ਹੋ ਨਹੀਂ, ਮੈਂ ਔਰ ਹਉ ਤਾਂ ਕੋਈ ਚੀਜ਼ ਹੀ ਨਹੀਂ ਦੋਏ। ਇਹ ਤਾਂ ਭਰਮ ਹੈ, ਮੈਂ ਔਰ ਹਉ ਦਾ ਭਰਮ। ਕਾਹੇ ਜਗ ਭਰਮ ਲਾਇਆ।
ਕੈਸੇ ਬੂਝੇ ਜਬ ਮੋਹਿਆ ਹੈ ਮਾਇਆ।
ਸਾਰਾ ਸੰਸਾਰ ਤਾਂ ਔਰ ਮੈਂ ਦਾ ਭਰਮ ਪਾਲੀ ਬੈਠਾ। ਮੈਂ ਨਹੀਂ ਕੁਛ ਹਉ ਨਹੀਂ ਕੁਛ ਆਹੇ ਨਾ ਮੋਰਾ। ਉਹ ਫਿਰ ਮੋਰਾ ਜਿਹੜਾ ਹੈਗਾ ਉਹ ਕਿੱਥੋਂ ਆ ਵੜਿਆ ਇਹ ਵਿੱਚ? ਮੋਰਾ ਜਦੇ ਆ ਵੜਿਆ ਜਾਂ ਭਰਮ? ਮੋਰਾ ਜਦੇ ਆ ਵੜਿਆ ਜਾਂ ਮੈਂ ਹੈਗਾ? ਮੋਰਾ ਜਦੇ ਆਊਗਾ ਜਾਂ ਹੋ ਹੈਗਾ? ਜੇ ਹੋ ਮੈਂ ਹੋਵਾਂ ਮੈਂ ਮੈਂ ਵਿੱਚੋਂ ਜਾਏ, ਜਦ ਹੋ ਮੈਂ ਮੈਂ ਵਿੱਚੋਂ ਚਲੀ ਜਾਂਦੀ ਹੈ, ਬਸ ਤੌਰ ਤੇਰਾ ਔਰ ਮੇਰਾ ਫਿਰ ਖਤਮ ਹੋ ਜਾਂਦਾ। ਫਿਰ ਕੀ ਕਹਿੰਦਾ? ਪ੍ਰਾਣੀ ਨਾ ਕਜ ਨਾ ਤੇਰਾ ਨਾ ਮੇਰਾ। ਇਹ ਤਾਂ ਤਰਵਰ ਹੋਰ ਹੈ, ਪੰਖੀ ਹੋਰ ਹੈ, ਉੱਤੇ ਬੈਠਾ ਤਰਵਰ ਪੰਖ ਬਸੇਰਾ। ਤੇਰਾ ਮੇਰਾ ਕੋਈ ਨਹੀਂ ਹੈ ਇੱਥੇ। ਇਹ ਹੈ ਭਰਮ ਦੇ ਨਾਸ ਹੋਏ ਤੇ ਬਾਅਦ ਦੀ ਗੱਲ, ਇਹ ਹੈ ਭਰਮ ਚ ਫਸਿਆ ਦੀ ਗੱਲ। ਜਿਨ੍ਹਾਂ ਦਾ ਭਰਮ ਨਾਸ ਹੋ ਗਿਆ ਉਹਨਾਂ ਦੀ ਇਹ ਗੱਲ ਹੈ, ਭਰਮ ਚ ਫਸਿਆ ਹੋਇਆ ਦੀ ਆ ਗੱਲ। ਦੋਵੇਂ ਗੱਲਾਂ ਬਰਾਬਰ ਨੇ। ਇੱਕ ਪਾਸੇ ਭਰਮ ਦੇ ਵਿੱਚ ਭੁੱਲੇ ਹੋਏ ਨੇ ਜਿਹੜੇ ਉਹ ਨੇ, ਇੱਕ ਪਾਸੇ ਜਿਹੜੇ ਭਰਮ ਤੋਂ ਰਹਿਤ ਨੇ ਉਹ ਨੇ। ਇੱਕ ਪਾਸੇ ਸੰਸਾਰੀ ਨੇ ਭਰਮ ਚ ਭੁੱਲੇ ਹੋਏ, ਇੱਕ ਪਾਸੇ ਭਗਤ। ਬੇਸਿਕ ਫਰਕ ਹੈ ਦੋਵਾਂ ਦਾ। ਸੰਸਾਰ ਇਹ ਗੱਲ ਨਹੀਂ ਜਾਣਦਾ ਵੀ ਰੌਲਾ ਪਾਈ ਜਾਂਦੇ ਨੇ, ਭਗਤ ਫਲਾਨਾ ਸੀ, ਇਹ ਸਿੱਖਾਂ, ਕੋਈ ਕਹਿੰਦਾ ਮੈਂ ਜੀ ਅਸੀਂ ਰਵਿਦਾਸੀਆ ਧਰਮ ਵੱਖਰਾ ਬਣਾਉਣਾ, ਕੋਈ ਕਹਿੰਦਾ ਅਸੀਂ ਕਬੀਰ ਪੰਥੀ, ਕੋਈ ਕੁਛ ਕੋਈ ਕੁਛ ਕਹੀ ਜਾਂਦਾ। ਸਭ ਸਮਝਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਧਰਮ ਹੁੰਦਾ ਕੀ ਹੈ। ਕਿ ਧਰਮ 'ਚ ਰੋਟੀ ਮਿਲ ਜਾਂਦੀ ਹੈ। ਜੇ ਧਾਰਮਿਕ ਬੰਦਾ ਬਣ ਕੇ ਕੋਈ ਡੇਰਾ ਡੂਰਾ ਬਣਾ ਲਵੇ ਜਾਂ ਕੋਈ ਕਰ ਲਵੇ ਨਾ, ਇੱਥੇ ਰੋਟੀ ਵਧੀਆ ਮਿਲ ਜਾਂਦੀ ਹੈ ਸੌਖੀ। ਇਹ ਤਾਂ ਤਾਂ ਬਣਦੇ ਨੇ ਧਾਰਮਿਕ ਬਣਦੇ ਨੇ ਧਾਰਮਿਕ ਖੋਜ ਵਾਸਤੇ। ਜਿਹੜੇ ਖੋਜ ਵਾਸਤੇ ਬਣੇ ਨੇ ਉਹਨਾਂ ਨੇ ਆਪਣਾ ਕੰਮ ਕਰਕੇ ਹੀ ਖਾਧਾ, ਰੋਟੀ ਕੰਮ ਕਰਕੇ ਹੀ ਖਾਧਾ ਖਾਧੀ ਹੈ ਉਹਨਾਂ ਨੇ। ਰੋਟੀ ਤਾਂ ਆਪਣੀ ਕਿਰਤ ਕਰਕੇ ਹੀ ਖਾਧੀ ਹੈ ਉਹਨਾਂ ਨੇ। ਧਰਮ ਨੂੰ ਧੰਦਾ ਨਹੀਂ ਬਣਾਇਆ। ਜਿਨ੍ਹਾਂ ਨੇ ਧੰਦਾ ਬਣਾਇਆ ਉਹਨਾਂ ਦੇ ਧਰਮ ਦੂਰ ਦੂਰ ਨਹੀਂ ਨੇੜੇ ਆਇਆ। ਉਹ ਧਰਮ ਦੇ ਆਪ ਹੀ ਨਹੀਂ ਨੇੜੇ ਗਏ, ਧਰਮ ਤਾਂ ਉਹ ਨੇੜੇ ਹੀ ਨਹੀਂ ਜਾਂਦੇ ਧਰਮ ਦੇ। ਉਹਦੇ ਤਾਂ ਬਸ ਅਵਰ ਉਪਦੇਸਾਂ ਆਪ ਨਾ ਕਰਨ, ਉਹ ਤਾਂ ਹੁੰਦੇ। ਪੰਡਤ ਵੀ ਇਹੀ ਕਰ ਰਿਹਾ, ਅਵਰ ਉਪਦੇਸਾਂ ਆਪ ਨਾ ਕਰੇ, ਆਪ ਦੇ ਜਾਵੇ ਜਨਮ ਮਰੇ। ਉਹ ਕਰਦੇ ਹੀ ਹੁੰਦੇ ਨੇ ਸਾਰੇ, ਉਹ ਸਾਰੇ ਇਹੋ ਜਿਹੇ ਹੁੰਦੇ ਨੇ। ਇਹ ਨਹੀਂ ਕੱਲਾ ਦਰਸ਼ਨ ਸਿੰਘ, ਪਰ ਇਹ ਜਥੇਦਾਰ ਬਣਨ ਦੇ ਬਾਅਦ ਫਿਰ ਨਹੀਂ ਸੀ ਨੂੰ ਇਹ ਕੰਮ ਕਰਨਾ ਚਾਹੀਦਾ। ਰਾਸ਼ਟਰਪਤੀ ਦੀ ਕੋਈ ਪਦਵੀ ਨੂੰ ਪਹੁੰਚ ਕੇ ਫਿਰ ਵੀ ਉਹੀ ਕੰਮ ਕਰੇ, ਕਿਸੇ ਨੌਕਰੀ ਕਰੇ ਜਾ ਕੇ, ਫਿਰ ਤਾਂ ਉਹਦੇ ਜਲਾਲਤ ਜਲਾਲਤ ਦੀ ਹੱਦ ਹੈ ਉਹਦੇ ਕੋਲ। ਇੰਨਾ ਜਲੀਲ ਆਦਮੀ ਹੋ ਨਹੀਂ ਸਕਦਾ ਕੋਈ। ਰਾਸ਼ਟਰਪਤੀ ਦੀ ਰਿਟਾਇਰਮੈਂਟ ਹੋ ਕੇ ਵੀ ਚੁੱਪ ਕਰਕੇ ਸਬਰ ਨਾਲ ਬਹਿ ਜਾਂਦੇ ਨੇ ਵੀ ਭਾਈ ਐਡੀ ਬੜੀ ਮੇਰੇ ਕੋਲ ਪੋਸਟ ਆ ਗਈ, ਮੈਂ ਹੁਣ ਕਿਵੇਂ ਕਰ ਸਕਦਾ, ਆਰਾਮ ਨਾਲ ਬਹਿ ਜਾਂਦੇ। ਪਰ ਮਾਇਆ ਕਿੱਥੇ ਬੈਠਣ ਦਿੰਦੀ ਹੈ? ਮਾਇਆ ਕਿੱਥੇ ਬੈਠਣ? ਇਹ ਤੋਂ ਪਤਾ ਲੱਗਦਾ ਵੀ ਲੋਭ ਕਿੰਨਾ ਭਾਰੂ ਹੈ ਇਹਨਾਂ ਲੋਕਾਂ ਦੇ ਉੱਤੇ, ਇਹਨਾਂ ਲੋਕਾਂ ਦੇ ਦਿਮਾਗ ਤੇ ਲੋਭ ਕਿੰਨਾ ਭਾਰੂ ਹੈ। ਜੇ ਲੋਭ ਭਾਰੂ ਹੈ ਵੀ ਧਰਮ ਚੋਂ ਇਹਨਾਂ ਨੇ ਲਿਆ ਕੀ ਹੈ, ਸਿੱਖਿਆ ਕੀ ਹੈ, ਧਰਮ ਚੋਂ ਕੀ ਸਿੱਖਿਆ ਇਹਨਾਂ ਨੇ? Gurbani ਦਾ ਕੋਈ ਅੱਖਰ ਦਾ ਇਹਨਾਂ ਨੇ ਅਮਲ ਕੀਤਾ ਕੋਈ? ਕੁਛ ਨਹੀਂ। ਧੰਦਾ ਜੋ ਹੈ, ਧੰਦੇ ਵਾਲਿਆਂ ਦਾ ਕੋਈ ਅਸਰ ਨਹੀਂ ਹੁੰਦਾ। ਹਾਂਜੀ।